ਪੂਰੀ ਡਬਲ ਆ, ਬਾਡੀ ਬੂਡੀ ਤੋਂ ਨਹੀਂ ਮਾਰ ਖਾਂਦੀ ਤੇ ਥਣ ਥਣੌਟ ਆ ਜਿਹੜਾ ਉਹ ਵੀ ਸੱਜਣੋ ਟੌਪ ਕੁਆਲਿਟੀ ਦਾ ਲੱਗਿਆ। ਬਾਡੀ ਬੂਡੀ ਵੀ ਚੰਗੀ ਆ ਤੇ ਕੱਦ ਕਾਠ ਵੀ ਝੋਟੀ ਦਾ ਚੰਗਾ। ਇੱਥੋਂ ਵੀ ਦਿਖਾ ਦੇ ਤਰਸ, ਬੈਕ ਤੋਂ ਲੇਵਾ, ਅਗਲੇ ਬੰਨਿਓ ਦਿਖਾ ਦੇ, ਇਧਰਲੇ ਪਾਸੇ, ਇਧਰਲੇ ਬੰਨਿਓ ਦਿਖਾ ਦੇ, ਅਗਲੇ ਬੰਨਿਓ। ਆਰਡਰ ਉਡਰ ਚੰਗਾ ਇਹਦਾ ਤੇ ਮੇਨ ਗੱਲ ਹੈ ਨਾਲੇ ਆ ਗਈ ਕ੍ਰੋਸ ਚ। 40 ਚੂਲੀ ਕਰ ਦੂ ਐਤਕੀ?
40 ਕਿਲੋ ਦੁੱਧ ਆਰਾਮਦਾਰੀ ਨਾਲ ਦੇਊਗੀ ਬਾਈ ਜੀ ਇਹ।
ਹਾਂ, 40 ਦੇ ਏੜ ਗੇੜ ਸੱਜਣੋ ਇਹ ਕਰ ਦੂ। ਬਾਕੀ ਦੁੱਧ ਉਹੀ ਗੱਲ ਆ ਵੀ ਸੇਵਾ ਦਾ ਵੀ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਫਿਰ ਅੱਜ ਲੱਗਿਆ ਵੀਡੀਓ ਬਣਾਉਣ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਬਾਈ ਮਾਦੇ ਦੇ ਫਾਰਮ ਤੇ ਪਹੁੰਚੇ ਹੋਏ ਆ ਸੱਜਣੋ। ਅੱਜ ਝੋਟੀਆਂ ਦਿਖਾਵਾਂਗੇ ਦੋ, ਇੱਕ ਸੂਣ ਵਾਲੀ ਆ, ਮੂੰਹੋਂ 6 ਦੰਦ ਹੈ ਤੇ ਇੱਕ ਸੱਜਣੋ ਤਾਜੀ ਸੂਈ ਆ ਝੋਟੀ, ਮੇਰਾ ਖਿਆਲ ਆ ਉਹ ਵੀ ਮੂੰਹੋਂ 6 ਦੰਦ ਆ ਤੇ ਇੱਕ ਹੈਗੀ ਆ 4 ਦੰਦ ਪਹਿਲਣ ਸੂਣ ਵਾਲੀ ਟੌਪ ਕੁਆਲਿਟੀ ਦੀ ਬੱਛੀ ਆ ਤੇ ਇੱਕ ਬੱਛੀ HF ਹੋਰ ਆ ਫੁੱਲ ਵੱਡੇ ਕੱਦ ਕਾਠ ਚ, ਉਹ ਵੀ ਸੱਜਣੋਂ 6 ਦੰਦ ਆ। ਜਾਨਵਰ ਚਾਰੀ ਦੰਦਾਂ ਚ ਨੇ ਜਿਹੜੇ ਅੱਜ ਮੈਂ ਦਿਖਾਊਂਗਾ। ਪਹਿਲਾਂ ਕਰਾਂਗੇ ਮੱਝਾਂ ਵਾਲੇ ਪਾਸਿਓਂ ਸ਼ੁਰੂ, ਵੀਡੀਓ ਐਂਡ ਤੱਕ ਦੇਖਿਓ ਕਿਉਂਕਿ ਜਾਨਵਰ ਚਾਰੀ ਸੱਜਣੋਂ ਲੈਣ ਵਾਲੇ ਨੇ, ਹੈਗੇ ਟੌਪ ਕੁਆਲਿਟੀ ਦੇ ਨੇ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲਾ ਕੱਲਾ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋਂ ਵੀਡੀਓ 'ਚ ਹੀ ਰਹੂਗੀ ਕੋਸ਼ਿਸ਼ ਕਰਾਉਣ ਦੀ। ਆਜੋ ਜੀ, ਨਾਂ ਦੱਸ ਦਿਓ ਵੀ।
ਹਾਂਜੀ ਬਾਈ, ਨਾਮ ਮੇਰਾ ਮਾਦਾ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਕੰਮ ਵਪਾਰ ਦਾ ਪੁਰਾਣਾ ਕਰਦੇ ਆਉਂਦੇ ਆ ਨਾ?
ਕੰਮ ਵਪਾਰ ਦਾ ਬਾਈ ਜੀ। ਹਾਂਜੀ ਹਾਂਜੀ, 11 12 ਤੋਂ ਕੰਮ ਕਰਦੇ ਆ ਜੀ।
ਹਾਂ, ਕੰਮ ਹੈਗਾ ਸੱਜਣ ਦਾ ਤਜਰਬੇ ਵਾਲਾ ਹੋਣਾ, ਉਹਦੇ ਤੇ ਮਾਰਦੇ ਤਰਸ, ਮੇਰੇ ਤੇ ਚਾਹੇ ਕੈਮਰਾ ਘੱਟੇ ਰੱਖੀ, ਆਹ ਚੀਜ਼ਾਂ ਦਿਖਾ ਦੇ ਅੱਜ, ਇਹ ਤੇ ਮਾਰਦੇ ਕੈਮਰਾ, ਬਾਡੀ ਬੂਡੀ ਦਿਖਾ ਦੇ, ਥਣ ਥਣੌਟ ਦਿਖਾ ਦੇ, ਲੈ ਖੋਲ ਕੇ ਤੋਰ ਦੇ ਸੱਜਣਾ ਇਹਨੂੰ। ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਆ ਜੀ, 6 ਦੰਦ ਮੂੰਹੋਂ ਆ ਬਾਈ ਜੀ। ਭਲੂਣ ਨੇ 15 ਕਿਲੋ ਦੁੱਧ ਕੱਢਿਆ ਪਿਆ ਜੀ।
ਅੱਛਾ, ਮੂੰਹੋਂ 6 ਦੰਦ ਆ।
ਹਾਂਜੀ ਹਾਂਜੀ, ਮੂੰਹੋਂ 6 ਦੰਦ।
ਲੈ ਸੱਜਣੋ ਮੂੰਹੋਂ 6 ਦੰਦ ਆ, ਬਾਡੀ ਬੂਡੀ ਦੀ ਜੱਜਮੈਂਟ ਕਰ ਲਿਓ। ਬਾਡੀ ਬੂਡੀ ਦੀ ਜੇ ਗੱਲ ਕਰ ਲਈਏ ਨਾ ਮੈਂ ਦੀ ਪੂਰੀ ਫੁੱਲ ਡਬਲ ਬਾਡੀ ਆ।
ਠੰਡੀ ਸੀਲ ਬਹੁਤ ਆ ਜੀ। ਮੈਂ
ਲੈ ਸੱਜਣੋ ਫੁੱਲ ਵੱਡੀ ਝੋਟੀ ਦਿਖਾਉਣ ਲੱਗਿਆ ਤੁਹਾਨੂੰ ਮੈਂ, ਹਾਥੀ ਜਿੱਡੀ ਝੋਟੀ, ਦੰਦਾਂ 'ਚ ਹੈਗੀ ਆ 6 ਦੰਦ। ਬਾਡੀ ਬੂਡੀ ਵਾਲੀ ਤਾਂ ਉਹੀ ਗੱਲ ਆ ਸੱਜਣੋ ਵੀ ਕਿਆ ਕਹਿਣੇ ਨੇ ਯਾਰ, ਉਹ ਚੀਜ਼ ਆ ਪੂਰੀ ਡਬਲ ਆ, ਬਾਡੀ ਬੂਡੀ ਤੋਂ ਨਹੀਂ ਮਾਰ ਖਾਂਦੀ ਤੇ ਥਣ ਥਣੌਟ ਆ ਜਿਹੜਾ ਉਹ ਵੀ ਸੱਜਣੋ ਟੌਪ ਕੁਆਲਿਟੀ ਦਾ ਲੱਗਿਆ, ਰਿੰਗ ਸਿੰਗ ਹੈ, ਗੋਲ ਸਿੰਗ ਹੈ ਤੇ ਉੱਤੋਂ ਯਾਰ ਬਾਡੀ ਬੂਡੀ ਤਾਂ ਉਹੀ ਗੱਲ ਆ ਲਾਜਵਾਬ ਆ। ਲੈ ਤਰਸ ਉਰੋਂ ਦਿਖਾ ਦੇ ਪਛਾਣ ਨੂੰ ਹੋ ਕੇ, ਉੱਤੋਂ ਬਾਡੀ ਦੀ ਚੜਾਈ ਚੜੂਈ ਦਿਖਾ ਦੇ ਉੱਤੋਂ। ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਦੁੱਧ ਵਾਲੇ ਜਾਨਵਰ ਦੀਆਂ ਨਿਸ਼ਾਨੀਆਂ ਬਈ, ਜਿਵੇਂ ਆਹ ਚੀਜ਼ਾਂ ਨੇ ਇਹਦੀਆਂ, ਆ ਆ ਬਣਾਵਟ ਆ ਗਈ ਜਾਂ ਇਹਦੇ ਤੋਂ ਆਹ ਚੀਜ਼ ਦੀ ਦੂਰੀ ਆ ਗਈ। ਤੇ ਥਣ ਥਣੌਟ ਵੀ ਦਿਖਾ ਦੇ, ਲੇਵਾ ਵੀ ਦਿਖਾ ਦੇ ਨੇੜੇ ਲਾ ਕੇ। ਦਿਨ ਕਿੰਨੇ ਕੱਢਦੀ ਆ ਇਹ?
ਦਿਨ ਬਾਈ ਇਹ ਲੈ ਜੂ ਜੀ ਹਜੇ 10 ਦਿਨ ਝੋਟੀ ਜੀ।
ਹਫਤਾ 10 ਦਿਨ ਕੱਢ ਦੂ ਹਨਾ।
ਹਫ਼ਤਾ 10 ਦਿਨ ਝੋਟੀ ਆਰਾਮ ਦਾ ਲੇਟ ਲੇਟ ਕੇ ਸੂ ਬਾਈ ਜੀ। 15 ਕਿਲੋ ਭਲੂਣ ਦਾ ਦੁੱਧ ਕੱਢਿਆ ਪਿਆ ਜੀ।
ਠੀਕ ਹੈ ਗੱਲ,
ਐਤਕੀ ਤੋਂ 18 19 ਕਿਲੋ ਦੁੱਧ ਦੀ ਉਮੀਦ ਆ ਜੀ।
ਠੀਕ ਹੈ ਜੀ। ਪੈਸੇ ਇਹਦੇ ਕਿੰਨੇ ਲਵਾਂਗੇ?
ਹਾਂਜੀ, ਪੈਸੇ ਇਹਦੇ ਬਾਈ ਫੋਨ ਤੇ ਕਰ ਲਾਂਗੇ ਜੀ।
ਅੱਛਾ, ਜਿੰਨੇ ਕੁ ਰੁਪਈਏ ਉੱਠਦੀ ਆ ਉਨੇ ਕੁ ਲੈ ਲਾਂਗੇ।
ਹਾਂਜੀ, ਉਹਨੇ ਕੀ ਲਵਾਂਗੇ ਜੀ ਆਪਾਂ, ਜਾਇਜ਼ ਰੇਟ ਦੇ ਵਿੱਚ ਦੇਵਾਂਗੇ ਜੀ, ਜਿਹੜਾ ਬੰਦਾ ਇੱਕ ਵਾਰ ਆ ਕੇ ਬਾਰ-ਬਾਰ ਆਪਾਂ ਤੋਂ ਪਸ਼ੂ ਲੈ ਕੇ ਜਾਵੇ ਜੀ।
ਹਾਂ ਠੀਕ ਹੈ ਜੀ, ਠੀਕ ਆ ਗੱਲ।
ਹਾਂਜੀ ਹਾਂਜੀ,
ਲੈ ਰੇਟ ਸੱਜਣੋਂ ਜਾਇਜ਼ ਹੋਊਗਾ, ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਰੇਟ ਇਹਦਾ ਆਪਾਂ।
ਤੇ ਹੁਣ ਮਾਰਦੇ ਬਾਈ ਆ ਝੋਟੀ ਤੇ, ਇਹ ਤਾਜੀ ਸੂਈ ਆ ਮੇਰਾ ਖਿਆਲ ਹੈ ਹਨਾ?
ਹਾਂ, ਇਹ ਤਾਜੀ ਸੂਈ ਆ ਬਾਈ, ਇਹ ਹੁਣ ਦੀ ਸੂਈ ਆ ਜੀ, ਹਜੇ ਘੰਟਾ ਕੁ ਹੋਇਆ ਜੀ ਇਹਨੂੰ ਸੂਈ ਨੂੰ।
ਇਹਦਾ ਸੂਆ ਕਿਹੜਾ?
ਇਹਦਾ ਸੂਆ ਦੂਜਾ ਬਾਈ ਜੀ, ਮੂੰਹੋਂ 6 ਦੰਦ ਆ ਜੀ ਇਹ।
ਅੱਛਾ, ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਪਿੱਛੇ ਹਜੇ ਬਾਈ ਦੇਖਿਆ ਨਹੀਂ ਜੀ। ਇਹ ਕੱਟਾ ਜੀ ਪਿੱਛੇ ਇਹਦੇ।
ਨਾਲ ਇਹਦੇ ਮੇਲ ਕਾਫ ਆ। ਵਪਾਰੀ ਉਹ ਬੱਚਾ ਬੁੱਚਾ ਘੱਟ ਹੀ ਦੇਖਦੇ ਹੁੰਦੇ ਨੇ ਹਨਾ।
ਹਾਂਜੀ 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 ਬਾਈ।
ਇਹ ਵੀ ਤੋੜ ਦੋ ਜੀ ਖੋਲ ਕੇ।
ਇਹਨੇ ਭਲੂਣ ਨੇ 14 ਲੀਟਰ ਦੁੱਧ ਕੱਢਿਆ ਪਿਆ ਜੀ।
ਅੱਛਾ, ਲੈ ਸੱਜਣੋ ਇਹਨੇ ਕੱਢਿਆ, ਬਾਈ ਕਹਿੰਦਾ ਯਾਰ ਪਹਿਲਾਂ ਨੇ 14, ਥਣ ਥਨੌਟ ਤੇ ਲੇਵਾ ਲੂਵਾ।
ਹਾਂਜੀ।
ਇਹ ਝੋਟੀ ਦਾ ਵੀ ਯਾਰ ਲਾਜਵਾਬ ਹੈ। ਇਹ ਵੀ ਜੇ ਮੈਂ ਗੱਲ ਕਰ ਲਾਂ ਤੁਹਾਨੂੰ ਵੀ ਫਿਕਸ ਆਰਡਰ ਦੀ ਆ ਗਈ, ਥਣ ਥਨੌਟ ਚੰਗਾ ਲੱਗਿਆ। ਬਾਕੀ ਤੁਹਾਨੂੰ ਇਹਦਾ ਸੱਜਣੋ ਥਣ ਥਨੌਟ ਯਾਰ ਦੱਸਦਾ ਵੀ ਹੋਊਗਾ ਵੀ ਇਹਦੀ ਜਿਹੜੀ ਚਵਾਈ ਚਬੂਈ ਆ ਬਿਲਕੁਲ ਨਰਮ ਹੋਊਗੀ ਚਵਾਈ ਇਹਦੀ। ਫਿਕਸ ਆਰਡਰ ਦੀ ਆ ਗਈ, ਤਾਜੀ ਸੂਈ ਆ, ਜੇਰ ਹਜੇ ਤੁਹਾਡੇ ਸਾਹਮਣੇ ਆ ਵੀ ਪਊਗੀ, ਹਲੇ ਲਟਕਣ ਲੱਗ ਰਹੀ ਆ ਜੇਰ ਨਾਲ ਹੀ। ਬਾਕੀ ਲੇਵੇ ਤੇ ਸੱਜਣੋ ਇਹਦੇ ਨਾੜਾਂ ਨੂੜਾਂ ਵੀ ਬਹੁਤ ਨੇ। ਤੇ ਉੱਤੋਂ ਯਾਰ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਵੀ ਚੰਗੀ ਆ ਤੇ ਕੱਦ ਕਾਠ ਵੀ ਝੋਟੀ ਦਾ ਚੰਗਾ। ਇੱਥੋਂ ਵੀ ਦਿਖਾ ਦੇ ਤਰਸ, ਬੈਕ ਤੋਂ ਲੇਵਾ ਅਗਲੇ ਬੰਨਿਓ ਦਿਖਾ ਦੇ, ਇਧਰਲੇ ਪਾਸੇ, ਇਧਰਲੇ ਬੰਨਿਓ ਦਿਖਾ ਦੇ, ਅਗਲੇ ਬੰਨਿਓ ਹਾਂ ਦਿਖਾ ਦੇ, ਹਰੇਕ ਪੱਖ ਤੋਂ ਰਹਿ ਨਾ ਜਾਵੇ ਕਿਸੇ ਪਾਸਿਓਂ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਵੀ ਬਾਈ ਫੋਨ ਤੇ ਹੀ ਕਰਾਂਗੇ ਜੀ।
ਅੱਛਾ, ਪਰ ਫੋਨ ਵਾਲਾ ਸਿਸਟਮ ਨੂੰ ਘੱਟ ਕਰਿਆ ਕਰੋ, ਵੀਡੀਓ 'ਚ ਹੀ ਨਿਬੇੜ ਦਿਆ ਕਰੋ ਕੰਮ।
ਰੇਟ ਫੋਨ ਤੇ ਹੀ ਕਰਾਂਗੇ ਬਾਈ ਜੀ, ਪਤਾ ਫਰਕ ਰਹਿੰਦਾ ਜੀ ਗੱਲ ਦਾ, ਆਪਾਂ ਹਰੇਕ ਨੂੰ ਜਾਇਜ਼ ਰੇਟ ਦੇ ਵਿੱਚ ਦਿੰਦੇ ਆ ਜੀ ਚੀਜ਼।
ਅੱਛਾ, ਵੀ ਕੋਈ ਵੇਚਣ ਵੂਚਣ ਵਾਲਾ ਸੱਜਣ ਆਇਆ ਆ।
ਹਾਂਜੀ ਹਾਂਜੀ।
ਹੁਣ ਤਾਂ ਸਾਹ ਬੱਛੀ ਤੇ ਮਾਰਦੇ ਵੀ ਤੋੜ ਦੋ ਜੀ। ਇਹਦਾ ਕਿਹੜਾ ਸੂਆ ਬਾਈ?
ਇਹਦਾ ਭਲੂਣ ਸੂੰਦੀ ਆ ਬਾਈ ਜੀ।
ਅੱਛਾ, ਇਹ ਪਹਿਲਾ ਸੂਆ।
ਹਾਂਜੀ ਹਾਂਜੀ। ਠੰਡੀ ਸੀਲ ਬਥੇਰੀ ਆ ਜੀ, ਬਰਫ਼ ਵਰਗੀ ਪਈ ਆ ਜੀ, ਤਾਂ ਪਸ਼ੂ ਡਰਦੇ ਹੀ ਆ ਜੀ।
ਹਾਂ, ਤੋੜ ਦੋ ਜੀ ਮਾੜਾ ਜਿਹਾ ਖੋਲ ਕੇ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਚਾਰ ਦੰਦ ਆ ਬਾਈ ਮੂੰਹੋਂ ਜੀ।
ਹਾਂ, ਇਹ ਗਰਮੀ ਵਾਲਾ ਤੋਹਫਾ ਹਨਾ।
ਹਾਂ, ਗਰਮੀ ਵਾਲਾ ਤੋਹਫਾ ਬਾਈ ਜੀ।
ਹਾਂ, ਇਹ ਸੱਜਣੋ ਥੋੜੀ ਜਿਹੀ ਕ੍ਰੋਸ ਚ ਆ ਬਾਈ, ਇਹ ਹੈਗੀ ਆ ਗਰਮੀ ਵਾਲਾ ਤੋਹਫਾ, ਕਿਉਂਕਿ ਇਹਨੇ ਗਰਮੀ ਗੁਰਮੀ ਨਹੀਂ ਬਾਹਲੀ ਮੰਨਣੀ। ਇਹ ਆ ਗਈ ਥੋੜੀ ਜਿਹੀ ਕ੍ਰੋਸ ਚ, ਕਿਉਂਕਿ ਕਈ ਵਾਰੀ ਯਾਰ ਪਸ਼ੂ ਜਦੋਂ ਸੱਜਣ ਘਰਾਂ ਚੋਂ ਲੈ ਕੇ ਆਉਂਦੇ ਨੇ, ਉੱਥੇ ਸੰਗਲ ਸੁੰਗਲ ਲੱਗਿਆ ਹੁੰਦਾ ਤੇ ਵਪਾਰੀ ਵੀਰ ਤੁਹਾਨੂੰ ਪਤਾ ਵੀ ਧਲਿਆਰਾ ਪਾ ਲੈਂਦੇ ਨੇ ਆ ਕੇ, ਉਹਦੇ ਕਰਕੇ ਵੀ ਪਸ਼ੂ ਕਈ ਵਾਰੀ ਤੁਰਨ ਚ ਲੱਗ ਜਾਂਦਾ ਅੱਚ ਵੀ ਕਰਨ। ਉਦਾਂ ਜੇ ਗੱਲ ਕਰ ਲਈ ਯਾਰ ਬੱਛੀ ਸਾਫ ਸੁਥਰੀ ਆ, ਇਹ ਵੀ ਫਿਕਸ ਆਰਡਰ ਦੀ ਆ ਤੇ ਥਣ ਥਣੌਟ ਸੱਜਣੋ ਇਹਨੂੰ ਵੀ ਯਾਰ ਚੰਗਾ ਲੱਗਿਆ। ਜੇ ਗੱਲ ਕਰ ਲਈਏ ਆਰਡਰ ਉਡਰ ਚੰਗਾ ਇਹਦਾ, ਤੇ ਮੇਨ ਗੱਲ ਹੈ ਨਾਲੇ ਆ ਗਈ ਕ੍ਰੋਸ ਚ। ਆਪਣਾ ਥੋੜੀ ਗੌਰ ਵਾਲਾ ਸੱਜਣ ਵੀ ਯਾਰ ਇਹਨੂੰ ਸਾਂਭ ਸਕਦਾ। ਇਹ ਕ੍ਰੋਸ ਵਾਲੀ ਆ ਗਈ, ਇਧਰੋਂ ਦਿਖਾਈ ਤਰਸ ਅਗਲੇ ਬੰਨੇ ਲੇਵਾ ਲੂਵਾ। ਇਹ ਕਿਆ ਇੱਕ ਦਿਨ ਕੱਢਦੀ ਆ ਬਾਈ?
ਇਹ ਬਾਈ ਕੱਢ ਜੂ ਜੀ 5-4 ਦਿਨ ਜੀ ਹਜੇ।
ਹਾਂ, ਇਹ 5-4 ਦਿਨ ਕੱਢ ਦੂ ਹਨਾ।
ਹਾਂ, ਦੁੱਧ ਬੱਛੀ ਨੇ 20 ਕਿਲੋ ਹੀ ਦੇ ਦੇਣਾ ਬਾਈ ਜੀ ਇਹਨੇ ਪਹਿਲੇ ਸੂਏ ਜੀ। ਠੰਡੀ ਆ ਜੀ, ਏਦਾਂ ਕੁਛ ਨਹੀਂ ਕਰਦੀ।
ਪੈਸੇ ਇਹਦੇ ਕਿੰਨੇ ਲਵਾਂਗੇ?
ਇਹ ਦੇ ਦਿਆਂਗੇ ਬਾਈ ਜੀ 60,000 ਦੀ ਬੱਛੀ ਜੀ।
ਇਹ ਦੇ ਦਾਂਗੇ 60 ਦੀ। ਆਹ ਰਿੰਗ ਬੰਦ ਕਰ ਲਾ ਮੈਨੂੰ।
ਹਾਂਜੀ ਹਾਂਜੀ।
ਇਹ ਸੱਜਣੋ ਬੱਛੀ ਮਿਲੂਗੀ ਤੁਹਾਨੂੰ ਮੂੰਹੋਂ ਚਾਰ ਦੰਦ ਦਾ 60,000 ਰੁਪਏ ਦੀ। ਹਾਂ, ਕ੍ਰੋਸ ਅੰਗ ਚ ਆ ਗਈ ਤੇ ਫੇਸ ਕੁਆਲਿਟੀ ਦਿਖਾ ਦੇ ਤਰਸ, ਅਗਲੇ ਬੰਨੇ ਲੇਵੇ ਲੂਵੇ ਤੇ ਮਾਰ ਦੇ, ਹਰੇਕ ਪੱਖ ਤੋਂ ਦਿਖਾ ਦੇ। ਆਹ ਲੈ ਥਣ ਤੇ ਜ਼ਿਆਦਾ ਜਿਹਾ ਲੱਗ ਰਿਹਾ ਹਨਾ ਅਗਲੇ ਥਣ ਤੇ।
ਗੋਹਾ ਜਾ ਗੋਹਾ।
ਹਾਂ, ਅਗਲੇ ਥਣ ਸੱਜਣੋ ਥਣ ਓਕੇ ਦੀ ਰਿਪੋਰਟ ਨੇ, ਉਹ ਮਾੜਾ ਜਿਹਾ ਗੋਹਾ ਜਿਹਾ ਲੱਗਿਆ ਹੋਇਆ ਜਾਲਾ ਜਿਹਾ, ਉਹਦੇ ਕਰਕੇ ਕਿਤੇ ਸੱਜਣ ਸਮਝ ਜੇ ਜ਼ਖਮ ਜੇ ਵਾਂਗੂ ਲੱਗਦਾ, ਜ਼ਖਮ ਕੋਈ ਨਹੀਂ, ਸਾਫ਼ ਨੇ ਥਣ। ਇਹ ਮਿਲੂਗੀ 60 ਦੀ। ਤੇ ਹੁਣ ਇਹਨੂੰ ਵੀ ਤੋੜ ਦੋ ਜੀ।
ਆਹ ਤਾਂ ਆ ਗਈ ਫੁੱਲ ਵੱਡੇ ਕੱਦ ਕਾਠ ਚ ਨਾ।
ਹਾਂ ਹਾਂ, ਆਪਾਂ ਖੋਲੀਏ।
ਇਹ ਵੀ ਤੋੜ ਦੋ ਜੀ ਖੋਲ ਕੇ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ 6 ਦੰਦ ਆ ਬਾਈ ਜੀ।
ਯਾਰ ਬਾਡੀ ਬੂਟੀ ਬਹੁਤ ਆ।
ਹਾਂਜੀ ਹਾਂਜੀ, 6 ਦੰਦ ਵੱਛੀ ਆ ਜੀ, ਇਹ ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ, ਮੂੰਹੋਂ 6 ਦੰਦ। ਇਹ ਵੀ ਮੇਰਾ ਖਿਆਲ ਆ ਕੱਢਦੀ ਆ ਦਿਨ ਹਨਾ?
ਹਾਂ, ਇਹ ਵੀ ਦਿਨ ਕੱਢਦੀ ਆ ਜੀ।
ਇਹ ਕਾ ਇੱਕ ਦਿਨ ਕੱਢ ਦੂ ਬਾਈ?
ਇਹ ਲੈ ਜੂ ਬਾਈ ਜੀ 10 ਦਿਨ ਜੀ ਹਜੇ।
10 ਦਿਨ, 10 ਦਿਨ ਨੂੰ ਤਾਂ ਭੂੰਗ ਵਾਲਾ ਕੰਮੇ ਕਰ ਦੂ।
ਹਾਂਜੀ ਹਾਂਜੀ,
ਪਰ 10 ਦਿਨਾਂ ਦਾ ਸੱਜਣੋ ਭੂੰਗ ਵਾਲਾ ਕੰਮੇ ਕਰ ਦੂ। ਇਹ ਜਗਾੜ ਬਾਹਲਾ ਭੈੜਾ ਇਹਦੇ ਥੱਲੇ ਵੀ, ਇਹਦਾ ਵੀ ਜਗਾੜ ਬਾਹਲਾ ਭੈੜਾ ਬਾਈ। ਇਹਦਾ ਕੀ ਦੁੱਧ ਦਾ ਰਿਕਾਰਡ ਰਿਹਾ ਪਹਿਲਣ ਦਾ?
ਇਹਨੇ ਬਾਈ ਪਹਿਲਾਂ ਨੇ 33 ਕਿਲੋ ਦੁੱਧ ਕੱਢਿਆ ਜੀ।
40 ਚੂਲੀ ਕਰ ਦੂ ਐਤਕੀ?
40 ਕਿਲੋ ਦੁੱਧ ਆਰਾਮਦਾਰੀ ਨਾਲ ਦੇਊਗੀ ਬਾਈ ਜੀ ਇਹ।
ਆ 40 ਦੇ ਏੜ ਗੇੜ ਸੱਜਣੋ ਇਹ ਕਰ ਦੂ। ਬਾਕੀ ਦੁੱਧ ਉਹੀ ਗੱਲ ਆ ਵੀ ਸੇਵਾ ਦਾ ਵੀ ਹੁੰਦਾ ਤੇ ਪਸ਼ੂ ਮੇਨ ਗੱਲ ਹੁੰਦੀ ਆ ਯਾਰ ਠੀਕ ਸੂਪੇ ਤੇ ਸੈੱਟ ਹੋ ਜੇ ਜਾ ਕੇ ਹਨਾ।
ਹਾਂਜੀ ਹਾਂਜੀ,
ਆ ਥਣ ਥਣੋਟੇ ਨੂੰ ਵੀ ਚੰਗਾ ਲੱਗਿਆ ਤੇ ਲੇਵੇ ਵਾਲੀ ਤਾਂ ਉਹੀ ਗੱਲ ਆ ਵੀ ਪੰਡੇ ਆ ਲੇਵੇ ਦੀ।
ਹਾਂਜੀ ਹਾਂਜੀ, ਠੰਡੀ ਸੀਲ ਆ ਜੀ, ਕੋਈ ਐ ਨਹੀਂ ਕੋਈ ਲੱਤਾਂ ਛੜਾਂ ਵਾਲੀਆਂ ਨਹੀਂ ਹੈਗੀਆਂ ਜੀ ਇਹ।
ਇਹ ਦਿਨ ਦਿਨ ਕੱਢ ਦੂਗੀ 10 12 ਦਿਨ ਬੱਚੀ।
ਕੁਆਲਿਟੀ ਦਾ ਜੀ। ਇਹ 10-12 ਦਿਨ ਕੱਢਦੀ ਆ ਬਾਈ ਜੀ ਹਾਲੇ ਜੀ।
ਆ ਦਿਨ ਸੱਜਣੋਂ ਲੈ ਜਾਂਦੀ ਆ 10 12, ਹਲੇ ਵੱਛੀ ਤਿਆਰ ਹੁੰਦੀ ਆਉਂਦੀ ਆ, ਅਗਲੇ ਬੰਨੇ ਲੇਵਾ ਬਣਾਈ ਜਾਂਦੀ ਆ। ਤੇ ਹੁਣ ਜਿਵੇਂ ਬਾਈ ਨੇ ਦੱਸਿਆ ਵੀ ਯਾਰ ਜਿਵੇਂ ਆ ਬਲ ਬੁਲ ਨੇ, ਹੁਣ ਇਹਨੇ ਲੇਵਾ ਪਛਾਣ ਵਾਲੇ ਪਾਸੇ ਲਿਆਉਣਾ ਸਾਰਾ। ਤੇ ਥਣ ਥਣੂਟ ਦਿਖਾ ਦੇ, ਇਧਰੋਂ ਅਗਲੇ ਬੰਨਿਓਂ ਦਿਖਾ ਦੇ ਦਰਸ, ਇਧਰਲੇ ਬੰਨੇ। ਆ ਥਣ ਵੀ ਪੂਰੀ ਦੂਰੀ ਤੇ ਲੱਗੇ ਨੇ, ਮੁੱਠੀ ਦੀ ਚਵਾਈ ਵਾਲਾ ਥਣ ਹੈ ਤੇ ਮਸ਼ੀਨੀ ਚਵਾਈ ਵਾਲਾ ਥਣ ਵੀ ਆ ਜੇ ਗੱਲ ਕਰ ਲਈਏ।
ਹਾਂਜੀ ਹਾਂ, ਫੁੱਲ ਸਾਈਜ਼ ਵੱਛੀ ਆ ਜੀ ਬਾਈ,
ਆ ਕੱਦ ਵੱਡੇ ਦਾ ਆ ਗਿਆ ਫੁੱਲ ਵੱਡਾ, ਇੱਥੇ ਤੋਂ ਮੇਰੇ ਕੱਦ ਤੋਂ ਅੰਦਾਜ਼ਾ ਤੁਸੀਂ ਲਾ ਲਿਓ।
ਜਾਨ ਪ੍ਰਾਣ ਵਾਲੀ ਬੱਚੀ ਆ ਜੀ, ਫੜ ਫੜ ਰੱਖਣੀ ਪੈਂਦੀ ਆ ਲੋਹੂ ਵਾਲੀ।
ਆ ਖਿੱਚ ਕੇ ਲੈ ਜੂ ਮਾੜੇ ਸੱਜਣ ਨੂੰ ਤਾਂ ਇਹ ਨਾ ਇਹਦੇ ਛੋਟੇ ਹਾਥੀ 'ਚ ਜਾਣਾ, ਜਾਊ ਵੀ ਵੱਡੀ ਗੱਡੀ 'ਚ ਹਨਾ, ਜਾਊ ਵੀ ਸੱਜਣੋਂ ਵੱਡੀ ਗੱਡੀ 'ਚ।
ਹਾਂਜੀ ਹਾਂਜੀ, ਵੱਡੀ ਗੱਡੀ 'ਚ ਜੀ। ਹਾਂਜੀ,
ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹ ਦੇ ਦਿਆਂਗੇ ਬਾਈ ਜੀ 1,10,000 ਦੀ।
ਇਹ ਦੇ ਦਾਂਗੇ 1.10 ਦੀ।
ਹਾਂਜੀ,
ਤਾਂ ਸੱਜਣੋ ਇਹ ਵੱਛੀ ਮਿਲੂਗੀ ਤੁਹਾਨੂੰ 1,10,000 ਦੀ। ਉਹ ਮੈਂ ਕਹਿਣਾ ਹੋਰ ਤਰਵਾ ਦੀ ਭਰ ਲਈ ਆਇਆ ਤਰਸ ਓਏ, ਇੱਧਰ ਨੂੰ ਲਿਆ, ਉਹਨੂੰ ਕਹਿਣਾ ਹੋਰ ਦਿਖਾ ਦੇ ਤੋਰ ਕੇ। ਹਾਂ ਉਹ ਹਾਂ ਆ ਮੈਂ ਹਾਂ ਇਹ ਸੂਈ ਹੋਈ ਆ ਬਾਈ ਤਾਜੀ, ਇਹਦੀਆਂ ਤੁਸੀਂ ਧਾਰਾਂ ਧੂਰਾ ਮਾਰ ਕੇ ਪਾਸ ਕਰਕੇ ਵੀ ਲਿਆ ਸਕਦੇ ਹੋ।
ਆ ਵੀ ਅਮਰੀਕਨ ਗਾਂ ਵਾਲਾ ਕੰਮ ਹੀ ਹੈ ਜੀ, ਝੋਟੀ ਦਾ ਮਗਰ ਮੂਹਰੇ ਲੇਵਾ। ਹਾਂਜੀ ਹਾਂਜੀ,
ਥਣ ਯਾਰ ਇਹਨੂੰ ਐ ਲੱਗਿਆ ਪੂਰਾ ਟੌਪ ਕੁਆਲਿਟੀ ਦੇ, ਜਿਹੜੇ ਥਣ ਦੀ ਆਪਾਂ ਸਿਫਾਰਿਸ਼ ਕਰਦੇ ਹੁੰਦੇ ਆ। ਆਹ ਦਿਖਾ ਦੇ ਹਾਥੀ ਜਿੱਡੀ ਮੈਂ, ਇਹਨੇ ਬਣਾਉਣਾ ਫਾਰਮ ਦਾ ਰੰਗ ਜਿੱਥੇ ਜਾਊਗੀ। ਅਗਲੇ ਬੰਨਿਓ ਦਿਖਾ ਦੇ ਲੇਵਾ ਲੂਵਾ ਐਨ ਦਿਖਾ ਦੇ ਤਰਸ, ਹਰੇਕ ਪੱਖ ਤੋਂ ਮਾਰ ਦੇ ਕੈਮਰਾ ਤੇ। ਇੱਥੇ ਤੋਂ ਸਾਰੀ ਦਿਖਾ ਦੀ ਜਦੋਂ ਮੁੜੂਗੀ। ਅਲਾ ਇੱਥੇ ਤੋਂ ਸੱਜਣੋ ਕਰ ਲਿਓ ਜੱਜਮੈਂਟ ਝੋਟੀ ਦੀ ਵੀ ਕੀ ਕਹਿਰ ਕਰੂਗੀ, ਕਿਉਂਕਿ ਥਣ ਥਣੌਟੇ ਦੱਸ ਦਿੰਦਾ ਜਾਨਵਰ ਦਾ, ਤੇ ਬਾਕੀ ਥਣਾਂ ਦਾ ਜਿਹੜਾ ਗੈਪ ਹੁੰਦਾ ਉਹ ਵੀ ਯਾਰ ਦੱਸ ਦਿੰਦਾ ਹੁੰਦਾ ਵੀ ਪਸ਼ੂ ਨੇ ਕਿੰਨਾ ਕੁ ਦੁੱਧ ਪਾਉਣਾ, ਬਾਡੀ ਦੱਸ ਦਿੰਦੀ ਆ ਜਾਨਵਰ ਦੀ, ਤੇ ਜਾਨਵਰ ਦੀ ਸੱਜਣੋ ਨਸਲ ਵੀ ਦੱਸ ਦਿੰਦੀ ਆ। ਤੇ ਗੱਲ ਕਰ ਲਾ ਬਰੀਕ ਚਮੜੇ ਦੀ ਝੋਟੀ ਆ, ਦੁੱਧ ਵਾਲਾ ਜਾਨਵਰ ਆ, ਤੇ ਬਾਕੀ ਸੱਜਣੋ ਉਹੀ ਗੱਲ ਆ ਵੀ ਦੁੱਧ ਹੁੰਦਾ ਹਨਾ ਤੁਹਾਡੀ ਸੇਵਾ ਦਾ। ਇਹਦਾ ਕੀ ਰੇਟ ਦੱਸਿਆ ਸੀ ਬਾਈ?
ਇਹ ਫੋਨ ਤੇ ਕਰਾਂਗੇ ਬਾਈ ਰੇਟ।
ਹਾਂ, ਇਹਦਾ ਰੇਟ ਫੋਨ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ,
ਨੰਬਰ ਬੋਲ ਦਿਓ ਜੀ।
ਨੰਬਰ ਬਾਈ 9914 ਜੀ 10197 ਜੀ।
ਲੈ ਸੱਜਣੋ ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ, ਤੁਹਾਨੂੰ ਇਹਨਾਂ ਤੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।